ਮਹਿਲਕਲਾਂ ਦੇ ਬਲਾਕ ਦਫ਼ਤਰ ਵਿੱਚ ਖੜ੍ਹੇ ਪਾਣੀ ਵਿੱਚ ਲਗਾਇਆ ਗਿਆ ਝੋਨਾ। ਮਹਿਲਕਲਾਂ ਦਾ ਬੀਡੀਪੀਓ ਦਫ਼ਤਰ ਬਣਿਆ ਸੱਪਾਂ ਦਾ ਘਰ, ਥਾਂ ਥਾਂ ਲੱਗੇ ਗੰਦਗੀ ਦੇ ਢੇਰ। ਕੂੜਾ ਕਰਕਟ ਨੂੰ ਦਰੱਖਤਾਂ ਥੱਲੇ ਰੱਖ ਕੇ ਲਗਾਈ ਜਾਂਦੀ ਹੈ ਅੱਗ, ਸੁੱਕ ਰਹੇ ਹਨ ਦਰੱਖਤ, ਬਾਥਰੂਮ ਦੇ ਵੀ ਹਾਲਾਤ ਹਨ ਬਦ ਤੋਂ ਬਦਤਰ। ਬੀਡੀਪੀਓ ਦਫ਼ਤਰ ਮਹਿਲਕਲਾਂ ਵਿਖੇ ਮੀਂਹ ਪੈਣ ਤੇ ਪਾਣੀ ਨਾਲ ਭਰ ਜਾਂਦਾ ਹੈ, ਜਿੱਥੇ ਆਉਣ ਵਾਲੇ ਵੱਲੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਾਣਕਾਰੀ ਲਈ ਦੱਸ ਦਈਏ ਕਿ ਮਹਿਲਕਲਾਂ ਦੇ ਬੀਡੀਪੀਓ ਦਫ਼ਤਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਡਾਕਘਰ, ਤਹਿਸੀਲਦਾਰ ਦਫ਼ਤਰ ਅਤੇ ਐਸਡੀਐਮ ਦਫ਼ਤਰ ਹਨ, ਜਿੱਥੇ ਲੋਕਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਪਰ ਮੀਂਹ ਪੈਣ ਤੋਂ ਬਾਅਦ ਥਾਂ ਥਾਂ ਪਾਣੀ ਖੜ੍ਹ ਜਾਂਦਾ ਹੈ, ਜਿਸ ਕਾਰਨ ਲੋਕਾਂ ਨੂੰ ਗੰਦੇ ਪਾਣੀ ਵਿੱਚੋਂ ਲੰਘਣਾ ਪੈਂਦਾ ਹੈ ਅਤੇ ਬਲਾਕ ਵਿੱਚ ਥਾਂ ਥਾਂ ਗੰਦਗੀ ਦੇ ਢੇਰ ਪਏ ਹਨ। ਨਾਲ ਆਉਣ ਜਾਣ ਵਾਲਿਆਂ ਲਈ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ, ਪਰ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਪਤਾ ਨਹੀਂ ਗੰਦਗੀ ਦੇ ਢੇਰ ਵੱਲ ਕੋਈ ਧਿਆਨ ਨਹੀਂ ਦੇ ਰਹੇ ਜਾਂ ਫਿਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਨ। ਜਦੋਂ ਇਸ ਮਾਮਲੇ ਸੰਬੰਧੀ ਬੀਡੀਪੀਓ ਦਫ਼ਤਰ 'ਚ ਦੇਖਿਆ ਗਿਆ ਤਾਂ ਦਫ਼ਤਰ 'ਚ ਘਾਹ ਫੂਸ ਇੰਨਾ ਉੱਗਿਆ ਪਿਆ ਹੈ ਜੋ ਕਿ ਸੱਪਾਂ ਦਾ ਘਰ ਬਣ ਚੁੱਕਾ ਹੈ। ਲੋਕਾਂ ਲਈ ਬਣੇ ਬਾਥਰੂਮ ਵਿੱਚ ਬਹੁਤ ਹੀ ਜ਼ਿਆਦਾ ਗੰਦਗੀ ਪਾਈ ਗਈ ਹੈ ਤੇ ਆਓ ਜਾਣਦੇ ਹਾਂ ਕੀ ਕਹਿਣਾ ਹੈ ਲੋਕਾਂ ਦਾ ਇਸ ਸਾਰੇ ਗੱਲ ਬਾਰੇ।
ਗੁਰਜਿੰਦਰ ਸਿੰਘ, ਬੀਡੀਪੀਓ ਮਹਿਲਕਲਾਂ।
ਬਜਿੰਦਰ ਜੀ, ਇੱਕ ਲੋਕਾਂ ਵੱਲੋਂ ਅੱਜ ਜਿਹੜਾ ਰੋਸ ਦੇ ਵਿੱਚ ਧਰਨਾ ਉਹ ਲਗਾਇਆ, ਚੌਲ ਲਗਾਏ ਗਏ ਆ, ਕਹਿ ਕੇ ਵੀ ਜਿਹੜਾ ਪਾਣੀ ਬਹੁਤ ਜ਼ਿਆਦਾ ਇੱਥੇ ਲੰਘਣ ਨੂੰ ਪਰੇਸ਼ਾਨੀਆਂ ਆ ਰਹੀਆਂ, ਕੀ ਕਹਿਣਾ ਚਾਹੋਗੇ ਇਹਦੇ 'ਤੇ?
ਇਹ ਨਾ ਮੈਂ ਅੱਜ ਹੀ ਜਿਹੜਾ ਹੈਗਾ, ਪਹਿਲਾਂ ਤਾਂ ਮੇਰੇ ਕੋਲ ਐਡੀਸ਼ਨਲ ਚਾਰਜ ਸੀ ਇੱਥੇ, ਹੁਣ ਮੇਰੇ ਕੋਲ ਹੋ ਗਏ ਪੰਦਰਾਂ ਵੀਹ ਦਿਨ ਪੱਕਾ ਹੀ ਮੇਰੇ ਕੋਲ ਹੋ ਗਿਆ ਇੱਥੇ ਆ ਕੇ ਮਹਿਲਕਲਾਂ ਬਲਾਕ ਦਾ। ਤੇ ਜਿਹੜਾ ਅੱਜ ਹੀ ਮੈਂ ਇੰਦਰਜੀਤ ਟੀਏ ਨੂੰ ਬੁਲਾਇਆ ਸੀਗਾ ਇਹ ਸਫਾਈ ਦੇ ਸੰਬੰਧ 'ਚ ਤੇ ਇਹਨੂੰ ਉੱਚਾ ਕਰਨ ਦੇ ਸੰਬੰਧ 'ਚ। ਆ ਕੁਛ ਦਿਨਾਂ 'ਚ ਆਉਂਦੇ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਇਹਦੀ ਮਿੱਟੀ ਪਵਾ ਕੇ ਨਾ ਸਾਰੀ ਉੱਚਾ ਕਰਾ ਕੇ ਤੇ ਇੰਟਰਲੋਕ ਟਾਈਲਾਂ ਲਵਾਉਣਗੇ। ਤੇ ਬਾਕੀ ਇੱਕ ਦੋ ਜਿਹੜੇ ਹੈਗੇ ਆ ਵਾਸ਼ਰੂਮ ਆ ਜਿਹੜੇ ਆ ਉਹ ਲੇਡੀਜ਼ ਦੇ ਅਲੱਗ ਬਣਾਉਣਾ, ਤਿਆਰ ਕਰਨਾ, ਨਵਾਂ ਹੀ ਤਿਆਰ ਕਰਨਾ ਕੋਈ। ਬਾਕੀ ਜਿਹੜੇ ਕੋਈ ਪੁਰਾਣੇ ਉਹਨਾਂ ਦੀ ਜਿਹੜੀ ਹੈਗੀ ਮੁਰੰਮਤ ਮੁਰੰਮਤ ਕਰਾਵਾਂਗੇ, ਬੜੇ ਪੁਰਾਣੇ ਆ ਉਹ।
ਇੱਕ ਸਰ, ਕੂੜੇ ਦੇ ਢੇਰਾਂ ਨੂੰ ਵੀ ਜਿਹੜਾ ਸੀਗੀ ਵਿੱਚ ਵੀ ਕੂੜੇ ਢੇਰ ਆ ਜਿਹੜੇ ਥਾਂ ਥਾਂ ਪਏ ਆ ਬਲਾਕ ਦੇ ਵਿੱਚ ਆ ਜਿਹੜੇ।
ਕੂੜੇ ਦੇ ਢੇਰ ਤਾਂ ਪਹਿਲਾਂ ਸੀਗੇ, ਹੁਣ ਤਾਂ ਵੈਸੇ ਹੈ ਨਹੀਂ, ਕਿਉਂਕਿ ਸਾਡੀ ਇਹ ਕੰਧ ਸੀਗੀ ਜਿਹੜੀ ਪਹਿਲਾਂ ਇੱਥੇ, ਉਹ ਖਾਲੀ ਸੀ ਪਹਿਲਾਂ। ਅੱਗੇ ਸਾਰਾ ਹੀ ਜਿਹੜਾ ਜਿੰਨੀ ਮਾਰਕੀਟ ਆ ਸਾਰੀ ਕੂੜਾ ਇੱਥੇ ਸੁੱਟਦੀ ਸੀ, ਉਹ ਡੰਪ ਬਣਾਇਆ ਹੋਇਆ ਸੀ ਉਹਨਾਂ ਨੇ। ਅਸੀਂ ਫਿਰ ਇਹਨੂੰ ਮੈਂ ਉਦੋਂ ਐਡੀਸ਼ਨਲ ਚਾਰਜ ਦੇ ਵਿੱਚ ਹੀ ਇਹਨੂੰ ਕੰਧ ਨੂੰ ਬਣਾਇਆ। ਹੁਣ ਤਾਂ ਬਾਕੀ ਇੱਟਾਂ ਉੱਟਾਂ ਪਈਆਂ, ਉਹ ਅਸੀਂ ਕਰਾਉਣਾ ਇਹਨਾਂ ਨੂੰ ਬਾਰਿਸ਼ਾਂ ਬੁਰਸ਼ਾਂ ਦੇ।
ਬਾਥਰੂਮਾਂ ਦੇ ਬਾਹਰ ਵੀ ਬਾਥਰੂਮ ਦੇ ਬਾਹਰ ਬਣੇ ਉੱਥੇ ਵੀ ਕੂੜੇ ਢੇਰ ਬਹੁਤ ਕੂੜੇ ਢੇਰ ਬਹੁਤ ਲੱਗਿਆ ਬਾਥਰੂਮਾਂ ਦੇ ਬਾਹਰ ਵੀ।
ਹਾਂਜੀ। ਹਾਂ, ਸਾਰੀ ਸਫਾਈ ਕਰਾਵਾਂਗੇ, ਹੁਣ ਅਸੀਂ ਕੰਮ ਹੀ ਸ਼ੁਰੂ ਕਰਾ ਰਹੇ ਹਾਂ ਦਸ ਪੰਦਰਾਂ ਦਿਨਾਂ ਦੇ।
ਹੂੰ।
ਵੀ ਜਿਹੜਾ ਅੱਜ ਬਲਾਕ ਦੇ ਵਿੱਚ ਉਹ
ਬਲਾਕ ਦੇ ਵਿੱਚ ਜੀ ਬਹੁਤ ਹਾਲਤ ਆ ਜਿਹੜੀ ਉਹ ਬਦਤਰ ਆ। ਜਿਵੇਂ ਕਿ ਆਪਾਂ ਨੂੰ ਪਤਾ ਵੀ ਡੀਸੀ ਸਾਹਿਬ ਨੇ ਕਿਹਾ ਵੀ ਜਿਹੜੇ ਤੁਹਾਡੇ ਖਾਲੀ ਪਲਾਟ ਪਏ ਨੇ ਉਹਨਾਂ ਦੀ ਸਫਾਈ ਰੱਖੋ ਤਾਂ ਕਿ ਜਿਹੜਾ ਮੱਛਰ ਵਗੈਰਾ ਤੋਂ, ਜਾਨਵਰਾਂ ਤੋਂ ਜਿਹੜੀ ਬਿਮਾਰੀ ਫੈਲਦੀ ਆ ਉਹ ਤੇ ਰੋਕਥਾਮ ਹੋਵੇ। ਬਹੁਤ ਵਧੀਆ ਗੱਲ ਆ, ਬਿਆਨ ਬਹੁਤ ਸੋਹਣਾ, ਪਰ ਜੇਕਰ ਉਹ ਸਰਕਾਰ ਉਹ ਆਪਣੇ ਤੋਂ ਸ਼ੁਰੂ ਕਰੇ। ਇੱਥੇ ਤੁਸੀਂ ਦੇਖੋ ਆ ਇਹ ਮਹਿਲ ਕਲਾਂ ਦੀ ਜਿਹੜੀ ਅਹਿਮ ਸੰਸਥਾ, ਇੱਥੇ ਪਹਿਲਾਂ ਅਸੀਂ ਜਦੋਂ ਆਏ ਆ ਨਾ, ਅਸੀਂ ਅੱਜ ਤਾਂਹੀਓ ਤੁਹਾਨੂੰ ਇਹ ਬੁਲਾਇਆ ਇੱਥੇ ਵੀ ਜਿਹੜੀਆਂ ਲੇਡੀਜ਼ ਨੇ ਉਹ ਪਾਣੀ ਦੇ ਵਿੱਚ ਦੀ ਲੰਘ ਕੇ, ਗੰਦੇ ਪਾਣੀ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਲੋਕਾਂ ਨੂੰ, ਕਿਉਂਕਿ ਇਹ ਅਹਿਮ ਸੰਸਥਾ। ਜਾਂ ਤਾਂ ਅਗਲੇ ਨੇ ਬਲਾਕ ਦੇ ਵਿੱਚੋਂ ਕੰਮ ਕਰਾਉਣਾ ਜਾਂ ਤਹਿਸੀਲਦਾਰ ਸਾਹਿਬ ਤੋਂ ਕਰਾਉਣਾ। ਸੋ ਦੋਨੇ ਦਫ਼ਤਰ ਹੀ ਇੱਥੇ ਨੇ। ਦੋਨੇ ਦਫ਼ਤਰਾਂ ਦੇ ਵਿੱਚ ਮੰਨ ਲਓ ਵੀ ਅੱਜ ਕਿਸ਼ਤੀਆਂ ਛੱਡਣ ਵਾਲਾ ਕੰਮ ਹੋਇਆ ਪਿਆ ਅੱਧਾ ਘੰਟਾ ਮੀਂਹ ਪੈਣ ਤੋਂ ਬਾਅਦ। ਇਹੀ ਇਹ ਇਕੱਲੇ ਹਾਲਾਤ। ਚਲੋ ਅੱਜ ਤਾਂ ਆਪਾਂ ਇੱਥੇ ਖੜੇ ਆ, ਆਪਾਂ ਅੱਗੇ ਹੋਰ ਵੀ ਬਣਾਵਾਂਗੇ, ਪੋਲ ਖੋਲਾਂਗੇ। ਦਾਣਾ ਮੰਡੀ ਦੇ ਵਿੱਚ ਚਲੇ ਜਾਓ, ਉੱਥੇ ਵੀ ਕੋਈ ਹਾਲਾਤ ਨਹੀਂ, ਬਹੁਤ ਬੁਰਾ ਹਾਲ ਆ। ਜਿੱਥੇ ਮਰਜ਼ੀ ਚਲੇ ਜਾਓ, ਮਤਲਬ ਅਸੀਂ ਤਾਂ ਇਹ ਕਹਿੰਦੇ ਆ।
ਕੀ ਕਹਿਣਾ ਤੁਹਾਡਾ ਬਾਥਰੂਮ ਨੂੰ ਲੈ ਕੇ?
ਬਾਥਰੂਮਾਂ ਨੂੰ ਲੈ ਕੇ ਤਾਂ ਜੀ ਇੰਨੀ ਗੰਦਗੀ ਆ ਵੀ ਮੈਂ ਕਹਿੰਦਾ ਜੇ ਕੋਈ ਬੰਦਾ ਉੱਥੇ ਜਾਏ ਆਵੇ ਤਾਂ ਬਿਮਾਰ ਹੋ ਜਾਊਗਾ। ਕੋਈ ਸਫਾਈ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਬਹੁਤ ਬੁਰਾ ਹਾਲ ਆ। ਇੱਥੇ ਸਾਰੇ ਮੰਨ ਲਓ ਵੀ ਜਿਵੇਂ ਦੁਕਾਨਦਾਰ ਵੀ ਇੱਥੇ ਬਾਥਰੂਮ ਕਰਨ ਆਉਂਦੇ ਨੇ, ਜਿਹੜੀ ਮਾਰਕੀਟ ਆ, ਕਿਉਂ ਜੇ ਹੁਣ ਖੁੱਲੇ 'ਚ ਬਾਥਰੂਮ ਜਾਂਦੇ ਨੇ ਤਾਂ ਉਹਦੇ ਤੇ ਵੀ ਇਤਰਾਜ਼ ਹੁੰਦਾ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਸ਼ਤਿਹਾਰਬਾਜ਼ੀ ਤੋਂ ਨਿਕਲ ਕੇ ਸਿਰਫ ਇਸ਼ਤਿਹਾਰਾਂ 'ਚ ਵਿਕਾਸ ਨਾ ਦਿਖਾਓ, ਸਿਰਫ ਗੱਲਾਂ 'ਚ ਵਿਕਾਸ ਨਾ ਦਿਖਾਓ, ਆਹ ਜਿਹੜੇ ਕੰਮ ਕਰਨ ਵਾਲੇ ਨੇ ਉਹ ਕੰਮ ਕਰੋ। ਮਹਿਲ ਕਲਾਂ ਤਹਿਸੀਲ ਦੇ ਜਿੱਥੇ ਜਗ੍ਹਾ ਹੈਗੀ, ਬਲਾਕ ਵਾਲੀ ਜਗ੍ਹਾ ਨਾ, ਇੱਥੇ ਜਗ੍ਹਾ ਬਹੁਤ ਆ, ਜਿੰਨੇ ਮਰਜ਼ੀ ਦਫ਼ਤਰ ਬਣਾ ਲਓ। ਅੱਜ ਜੇ ਅਸੀਂ ਦੇਖੀਏ ਤਾਂ ਮਹਿਲ ਕਲਾਂ ਸਤਿਕਾਰਯੋਗ ਆ, ਉਹਦਾ ਐਸਡੀਐਮ ਸਾਹਿਬ ਦਾ, ਉਹਨਾਂ ਦਾ ਵੀ ਕੋਈ ਚੰਗਾ ਦਫ਼ਤਰ ਨਹੀਂ ਹੈਗਾ। ਸੋ ਮੈਂ ਇਹ ਬੇਨਤੀ ਕਰਦਾ ਸਰਕਾਰ ਨੂੰ, ਸਾਡੇ ਮਾਨਯੋਗ ਐਮਐਲਏ ਸਾਹਿਬ ਨੂੰ ਕਿ ਧਿਆਨ ਦਿਓ, ਗੱਲਾਂ ਨਾਲ ਕੁਝ ਨਹੀਂ ਬਣਨਾ, ਕਿਉਂਕਿ ਲੋਕਾਂ ਸਾਹਮਣੇ ਸਭ ਕੁਝ ਆ। ਅੱਜ ਆ ਤੁਸੀਂ ਆ ਕੇ ਹਾਲਤ ਦੇਖ ਲਓ ਬਲਾਕ ਦੀ, ਇੱਥੇ ਇੱਥੇ ਤਹਿਸੀਲਦਾਰ ਦਫ਼ਤਰ ਦੀ, ਮਤਲਬ ਕਿ ਲੋਕਾਂ ਨੂੰ ਇੱਥੋਂ ਪੈਦਲ ਲੰਘਣਾ ਤਾਂ ਬਿਲਕੁਲ ਹੀ ਮੁਸ਼ਕਲ ਆ। ਗੱਡੀਆਂ ਕਾਰਾਂ ਦਾ ਵੀ ਡਰ ਲੱਗਦਾ ਵੀ ਕਿਤੇ ਕੋਈ ਜਾਂ ਸਕੂਟਰ ਮੋਟਰਸਾਈਕਲ ਦਾ ਵੀ ਇੱਥੇ ਫਸ ਨਾ ਜਾਵੇ।
ਹਾਂਜੀ, ਮੇਰਾ ਨਾਮ ਹਰਜੀਤ ਸਿੰਘ ਖਿਆਲੀ।
ਹਰਜੀਤ ਸਿੰਘ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਬਲਾਕ ਦੇ ਹਾਲਾਤ ਬਣੇ ਹੋਏ ਮੀਂਹ ਪੈਣ ਤੋਂ ਬਾਅਦ?
ਹਾਂਜੀ ਸਰ ਜੀ, ਦੇਖੋ ਆਪਣੇ ਦੇਸ਼ ਆਜ਼ਾਦ ਹੋਏ ਨੂੰ ਸੱਤਰ ਸਾਲ ਤੋਂ ਉੱਪਰ ਹੋ ਚੁੱਕੇ ਨੇ। ਅਸੀਂ ਪਿੰਡਾਂ ਦੇ ਵਿੱਚ, ਇਕੱਲੇ ਬਲਾਕ ਦੇ ਵਿੱਚ ਨਹੀਂ ਦੇਖਦੇ ਹੈਗੇ, ਪਿੰਡਾਂ ਦੇ ਵਿੱਚ ਵੀ ਇਹੀ ਹਾਲਾਤ ਬਣੇ ਹੋਏ ਨੇਗੇ। ਅੱਜ ਅਸੀਂ ਮਹਿਲ ਕਲਾਂ ਬਲਾਕ ਦੀ ਜੀ ਗੱਲ ਕਰੀਏ, ਇੱਥੇ ਜਦੋਂ ਵੀ ਬਾਰਿਸ਼, ਭਾਰੀ ਬਾਰਿਸ਼ ਹੁੰਦੀ ਆ ਤਾਂ ਇੱਥੇ ਪਾਣੀ ਖੜ ਜਾਂਦਾ, ਜਿਸ ਕਰਕੇ ਜਿਹੜੇ ਇੱਥੇ ਸਬ ਡਿਵੀਜ਼ਨ ਆ ਤੇ ਅਹ, ਰਜਿਸਟਰੀਆਂ ਵਗੈਰਾ ਹੁੰਦੀਆਂ ਨੇ, ਜਿਹੜੇ ਲੋਕ ਇੱਥੇ ਆਉਂਦੇ ਨੇ, ਸਾਈਕਲਾਂ ਤੇ ਆਉਂਦੇ ਨੇ, ਮੋਟਰਸਾਈਕਲਾਂ ਤੇ ਆਉਂਦੇ ਨੇ, ਗੱਡੀਆਂ ਤੇ ਆਉਂਦੇ ਨੇ, ਉਹਨਾਂ ਦਾ ਬੁਰਾ ਹਾਲ ਹੁੰਦਾ ਇੱਥੇ। ਮਤਲਬ ਕੀ ਆ ਕਿ ਕੋਈ ਨਾ ਕੋਈ ਹਾਦਸਾ ਹੋਣ ਦਾ ਖਤਰਾ ਬਣਿਆ ਹੋਇਆ ਹੈਗਾ। ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਕਿਉਂਕਿ ਦੇਖੋ ਸਰਕਾਰਾਂ ਨੂੰ ਤਾਂ ਅਸੀਂ ਹਰ ਵਾਰ ਬੇਨਤੀ ਕਰਦੇ ਹੀ ਕਰਦੇ ਹਾਂ, ਲੋਕਾਂ ਨੂੰ ਅਸੀਂ ਇੱਥੇ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਦੋਂ ਕੋਈ ਹਾਦਸਾ ਵਾਪਰ ਜਾਂਦਾ ਤਾਂ ਅਸੀਂ ਉੱਥੇ ਗੱਲ ਕਰਦੇ ਵੀ ਸਾਨੂੰ ਜੀ ਮੁਆਵਜ਼ਾ ਦਿੱਤਾ ਜਾਵੇ ਜਾਂ ਲੋੜ ਆ ਅੱਜ ਇਸ ਮਸਲੇ ਨੂੰ ਭਖਾਉਣ ਦੀ।
ਠੀਕ ਹੈ। ਅੱਜ ਇੱਕ ਬੱਸ ਪਲਟੀ ਆ ਬਾਬਾ ਕੰਧ ਸਿੰਘ ਪਬਲਿਕ ਸਕੂਲ ਦੀ, ਉੱਥੇ ਕੰਡਕਟਰ ਦੀ ਮੌਤ ਹੋਈ ਆ, ਉਹ ਵੀ ਇਸ ਤਰ੍ਹਾਂ ਫਿਸਲਣ ਵਾਲੀ ਮੌਤ ਹੋ- ਮਤਲਬ ਬੱਸ ਪਲਟੀ ਆ, ਠੀਕ ਆ। ਤਾਂ ਅਸੀਂ ਸਰਕਾਰਾਂ ਨੂੰ ਵੀ ਕਹਿਣੇ ਆ ਯਾਰ ਵੀ ਤੁਸੀਂ ਪਿਛਲੇ ਸੱਤਰ ਸਾਲਾਂ ਤੋਂ ਤੁਹਾਡੇ ਤੋਂ ਕੋਈ ਇਹੋ ਜਿਹਾ ਕੋਈ ਸਿਸਟਮ ਨਹੀਂ ਬਣਿਆ ਹੈਗਾ ਜਿਹੜਾ ਪਾਣੀ ਨਿਕਾਸੀ ਦਾ ਚੰਗੀ ਤਰ੍ਹਾਂ ਪ੍ਰਬੰਧ ਪਿੰਡਾਂ ਵਿੱਚ ਹੋ ਸਕੇ, ਠੀਕ ਹੈ। ਸਬ ਡਿਵੀਜ਼ਨ ਬਣ ਚੁੱਕਿਆ ਮਹਿਲ ਕਲਾਂ ਇਹ ਪਿਛਲੇ ਤਕਰੀਬਨ ਡੇਢ ਕੁ ਸਾਲ ਤੋਂ, ਠੀਕ ਹੈ। ਜਿਹੜੇ ਇੱਥੇ ਮੁਲਾਜ਼ਮ ਨੇ ਉਹ ਵੀ ਪਰੇਸ਼ਾਨ ਨੇ ਵਿਚਾਰੇ ਪੂਰੇ। ਪਿਛਲੇ ਚਾਰ ਮਹੀਨੇ ਤੋਂ ਲਗਾਤਾਰ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਤਨਖਾਹਾਂ ਨਹੀਂ ਪਈਆਂ ਹੈਗੀਆਂ, ਮਨਰੇਗਾ ਮਜ਼ਦੂ- ਮਜ਼ਦੂਰਾਂ ਦੀਆਂ ਸੈਲਰੀਆਂ ਨਹੀਂ ਪਈਆਂ ਹੈਗੀਆਂ, ਠੀਕ ਹੈ। ਜਿਸ ਕਰਕੇ ਜਿੰਨੇ ਵੀ ਇੱਥੇ ਮੁਲਾਜ਼ਮ ਨੇ ਉਹ ਵੀ ਪਰੇਸ਼ਾਨ ਨੇ ਤੇ ਹੋਰ ਵੀ ਜਿਹੜੇ ਇੱਥੇ ਲੋਕ, ਆਮ ਲੋਕ ਨੇ, ਕੋਈ ਰਜਿਸਟਰੀ ਵਗੈਰਾ ਕਰਾਉਣੀ ਹੈ ਕਿਸੇ ਨੇ, ਕੋਈ ਸਾਈਨ ਕਰਵਾਉਣਾ, ਕੋਈ ਵੀ ਕੰਮ ਆ, ਉਹ ਇੱਥੇ ਪਰੇਸ਼ਾਨ ਹੋ ਰਹੇ ਨੇ। ਅੱਜ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ ਕਿ ਫੇਸਬੁੱਕ ਦੇ ਉੱਪਰ ਹਰ ਇੱਕ ਪਿੰਡ ਦੀ ਵੀ ਵੀਡੀਓ ਬਣਾ ਕੇ ਚਾੜੀ ਹੋਈ ਹੈ ਲੋਕਾਂ ਦੀ, ਜਿਸ ਤਰ੍ਹਾਂ ਜਿਵੇਂ ਕਿਸ਼ਤੀਆਂ ਛੱਡਣੀਆਂ ਹੁੰਦੀਆਂ ਨੇ, ਮੱਸੀਆਂ ਛੱਡਣੀਆਂ ਹੁੰਦੀਆਂ ਨੇ ਪਾਣੀ ਦੇ ਵਿੱਚ, ਇਸ ਤਰ੍ਹਾਂ ਫੀਲ ਹੋ ਰਿਹਾ ਲੱਗ ਰਿਹਾ ਹੈਗਾ। ਸੋ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਤੇ ਪਿੰਡਾਂ ਦੇ ਵਿੱਚ ਲੋਕਾਂ ਨੂੰ, ਖਾਸ ਕਰਕੇ ਜਥੇਬੰਦੀਆਂ ਨੂੰ, ਦੁਕਾਨਦਾਰ ਯੂਨੀਅਨ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਮੁੱਦਾ ਹੈਗਾ ਬਲਾਕ ਦਾ ਮਹਿਲ ਕਲਾਂ ਦਾ, ਇਹਨੂੰ ਧਿਆਨ ਵਿੱਚ ਲਿਆਂਦਾ ਜਾਵੇ ਅਤੇ ਇਹਦੇ ਖਿਲਾਫ ਆਵਾਜ਼ ਚੱਕੀ ਜਾਵੇ ਸਰਕਾਰ ਖਿਲਾਫ ਤੇ ਲੋਕ ਸਰਕਾਰ ਨੂੰ ਬੇਨਤੀ ਕੀਤੀ ਜਾਵੇ ਵੀ ਜਿਹੜਾ ਇਹ ਮੁੱਦਾ ਹੈਗਾ, ਇੱਥੇ ਪਾਣੀ ਆ, ਇਹਦਾ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਸਮੱਸਿਆ ਨਾ ਆਵੇ। ਬਹੁਤ ਬਹੁਤ ਧੰਨਵਾਦ।
ਵੀਰ ਜੀ।
ਮੇਰਾ ਨਾਮ ਡਾਕਟਰ ਅਮਰੀਤ ਸਿੰਘ ਮਹਿਲ ਕਲਾਂ ਜੀ।
ਅਮਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬਲਾਕ ਦੇ ਹਾਲਾਤ ਆ, ਝੋਨਾ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਤਾਂ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਬਲਾਕ ਦੇ ਵਿੱਚ ਇੰਨਾ ਪਾਣੀ ਦਾ ਪ੍ਰਬੰਧ ਕਰਤਾ ਵੀ ਸਾਨੂੰ ਝੋਨਾ ਲਾਉਣ 'ਚ ਕੋਈ ਔਖ ਨਹੀਂ ਆਈ। ਵਿਕਾਸ ਕੀਤਾ ਬਲਾਕ ਦਾ ਇਹਨਾਂ ਨੇ ਬਹੁਤ ਵਧੀਆ, ਕਿਉਂਕਿ ਝੋਨਾ ਅਸੀਂ ਤਾਂ ਲਾਇਆ, ਨਾ ਤਾਂ ਇੱਥੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲਿਆ, ਨਾ ਨੌਕਰੀਆਂ ਵਾਲੇ ਜਿਹੜੇ ਹੈਗੇ ਨੇ ਉਹਨਾਂ ਨੂੰ ਕੋਈ ਤਨਖਾਹਾਂ ਮਿਲ ਰਹੀਆਂ ਨੇ। ਅਸੀਂ ਸੋਚਿਆ ਵੀ ਚੱਲ ਬਲਾਕ ਦੇ ਵਿੱਚ ਜਗ੍ਹਾ ਖਾਲੀ ਪਈ ਆ ਤੇ ਪਾਣੀ ਪੂਣੀ ਦਾ ਵਧੀਆ ਪ੍ਰਬੰਧ ਆ, ਝੋਨਾ ਲਾ ਦਈਏ, ਬੇਰੁਜ਼ਗਾਰਾਂ ਨੂੰ ਕੋਈ ਰੁਜ਼ਗਾਰ ਮਿਲ ਜੂ, ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਉਹ ਮਿਲ ਜਾਣਗੀਆਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਕੋਈ ਜਿਵੇਂ ਕਹਿੰਦਾ ਕੋਈ ਸ਼ਰਮ ਵੀ ਕਿਸੇ ਨਾਂ ਦੀ ਚੀਜ਼ ਆ, ਵੀ ਕਾਹਨੂੰ ਬੇਸ਼ਰਮੀ ਧਾਰੀ ਆ। ਪੰਜਾਬ ਦੇ ਵਿੱਚ ਵਿਕਾਸ ਦੇ ਨਾਂ ਤੇ ਤੁਸੀਂ ਆਏ ਹੋ, ਸਿੱਖਿਆ ਕ੍ਰਾਂਤੀ ਦੇ ਨਾਂ ਤੇ ਤੁਸੀਂ ਆਏ ਹੋ, ਸਿਹਤ ਦੇ ਨਾਂ ਤੇ ਤੁਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਈ ਆ, ਪਰ ਪੰਜਾਬ ਦੇ ਹਾਲਾਤ ਆ ਜਿਹੜੇ ਇਹ ਸਾਰੀਆਂ ਚੀਜ਼ਾਂ ਤੋਂ ਹਟ ਕੇ ਅੱਜ ਬੁਰੇ ਤਰ੍ਹਾਂ ਪੰਜਾਬ ਆ ਇਸ ਵਿੱਚ ਨਿਪੀੜਿਆ ਪਿਆਗਾ। ਜੇ ਤੁਸੀਂ ਬਲਾਕ ਦੀ ਗੱਲ ਕਰਦੇ ਆ ਵੀ ਇੱਥੇ ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ, ਨਾ ਇੱਥੇ ਬਾਥਰੂਮਾਂ ਦਾ ਕੋਈ ਪ੍ਰਬੰਧ ਆ, ਨਾ ਇੱਥੇ ਕੋਈ ਫਲੱਸਾਂ ਦਾ ਪ੍ਰਬੰਧ ਆ। ਜਿਹੜੇ ਲੋਕ ਇੱਥੇ ਤਹਿਸੀਲ ਦੇ ਵਿੱਚ ਕੰਮ ਕਰਾਉਣ ਆਉਂਦੇ ਨੇ ਜਾਂ ਬ- ਆਪਣੇ ਬੀਡੀਓ ਦਫ਼ਤਰ ਦੇ ਵਿੱਚ ਆਉਂਦੇ ਨੇ, ਜੋ ਬੀਡੀਓ ਦਫ਼ਤਰ ਦਾ ਕੰਮ ਆ ਹਲਕੇ ਦਾ ਵਿਕਾਸ ਕਰਨਾ, ਬੀਡੀਓ ਸਾਹਿਬ ਦਾ ਕੰਮ ਹੁੰਦਾ, ਉਹਦਾ ਤਾਂ ਆਪਦੇ ਬਲਾਕ ਦਾ ਵਿਕਾਸ ਨਹੀਂ ਹੋ ਰਿਹਾ ਜਿਸ ਜਗ੍ਹਾ ਤੇ ਬਿਲਡਿੰਗ ਬਣੀ ਆ। ਉਹ ਹਲਕੇ ਦਾ ਕੀ ਵਿਕਾਸ ਕਰਨਗੇ, ਬਲਾਕ ਦਾ ਕੀ ਵਿਕਾਸ ਕਰਨਗੇ? ਸਾਡੇ ਇੱਥੇ ਐਮਐਲਏ, ਸਾਡੇ ਇੱਥੇ ਮੰਤਰੀ, ਸਾਡੇ ਇੱਥੇ ਮੁੱਖ ਮੰਤਰੀ ਵੱਡੇ ਵੱਡੇ ਰੋਜ਼ ਦਾਅਵੇ ਕਰਦੇ ਵੀ ਅਸੀਂ ਜਿਹੜਾ ਪੰਜਾਬ ਦਾ ਵਿਕਾਸ ਆ ਬਹੁਤ ਵੱਡੀ ਅਹ ਮਤਲਬ ਬਹੁਤ ਵੱਡੀ ਤਰ੍ਹਾਂ ਪੰਜਾਬ ਦਾ ਵਿਕਾਸ ਜਿਹੜਾ ਸਾਢੇ ਤਿੰਨ ਸਾਲਾਂ ਦੇ ਵਿੱਚ ਕੀਤਾਗਾ। ਪਰ ਵਿਕਾਸ ਇਹਨਾਂ ਨੇ ਇੱਕ ਕੀਤਾਗਾ ਜਿਹੜਾ ਕਿ ਮਤਲਬ ਕਰੋੜਾਂ ਰੁਪਈਆ ਕਰਜ਼ਾ ਜਿਹੜਾ ਪੰਜਾਬ ਸਿਰ ਚਾੜਤਾ। ਨਿੱਤ ਨਵੇਂ ਕਰਜ਼ੇ ਜਿਹੜੇ ਉਹ ਰੋਜ਼ ਕਿਤੋਂ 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 ਲੈ ਰਹੇ ਨੇ। ਪੰਜਾਬ ਦਾ ਹਰ ਜਿਹੜਾ ਨਵਾਂ ਬੱਚਾ ਜੰਮੂਗਾ ਇੱਥੇ, ਉਹ ਕਰਜ਼ੇ ਲੈ ਕੇ ਹੀ ਜੰਮ ਰਿਹਾ, ਕਿਉਂ ਬੱਚੇ ਦੇ ਸਿਰ ਤੇ ਇੰਨਾ ਕਰਜ਼ਾ ਹੋਊਗਾ ਵੀ ਉਹਨਾਂ ਦੀਆਂ ਸੱਤ ਪੀੜ੍ਹੀਆਂ ਉਹ ਸ਼ਾਇਦ ਕਰਜ਼ਾ ਜਿਹੜਾ ਪੰਜਾਬ ਦਾ ਉਹ ਨਹੀਂ ਲਾਹ ਸਕਣਗੀਆਂ। ਜਿਹੜੀਆਂ ਕਹਿੰਦੇ ਸੀ ਇਹ ਸਾਡੇ ਕੋਲੇ ਅਸੀਂ ਕਿਤੋਂ ਕਰਜ਼ਾ ਨਹੀਂ ਲੈਣਾ, ਅਸੀਂ ਮਾਈਨਿੰਗ ਤੋਂ ਪੈਸਾ ਕਮਾਵਾਂਗੇ, ਅਸੀਂ ਸ਼ਰਾਬ ਤੋਂ ਪੈਸਾ ਕਮਾਵਾਂਗੇ, ਅਸੀਂ ਹੋਰ ਸਾਧਨਾਂ ਤੋਂ ਪੈਸਾ ਕਮਾਵਾਂਗੇ, ਉਹਦੇ ਨਾਲ ਪੰਜਾਬ ਦਾ ਜਿਹੜਾ ਵਿਕਾਸ ਕਰਾਂਗੇ। ਪਰ ਇਹ ਸਾਰੀਆਂ ਗੱਲਾਂ ਤੋਂ ਹਟ ਕੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਫੇਲ ਹੋ ਚੁੱਕੀ ਆ। ਲੋਕਾਂ ਨੂੰ ਅਪੀਲ ਆ ਵੀ ਇਸ ਸਰਕਾਰ ਦੇ ਖਿਲਾਫ ਆਓ, ਸਾਰੇ ਖੜੇ ਹੋ ਕੇ ਇਹਨਾਂ ਦੇ ਖਿਲਾਫ ਖੜੀਏ ਤੇ ਆਉਣ ਵਾਲਾ ਭਵਿੱਖ ਉਹ ਆਪਣਾ ਸਵਾਰੀਏ। ਧੰਨਵਾਦ।
ਜਗਰਾਜ ਸਿੰਘ ਜੀ।
ਜਗਰਾਜ ਸਿੰਘ ਜੀ, ਕਿਵੇਂ ਲੱਗਦਾ ਜਿਹੜਾ ਇਹ ਬਲਾਕ ਦੇ ਵਿੱਚ ਰਸਤਾ ਹੈਗਾ?
ਰਸਤਾ ਜੀ ਅੱਧਿਓਂ ਵੱਧ ਉਮਰ ਲੰਘ ਜੀ, ਆਹੀ ਦੇਖ ਰਹੇ ਹਾਂ, ਕੋਈ ਨਿਕਾਸ ਨਹੀਂ ਹੈਗਾ ਜੀ ਇੱਥੇ ਬਲਾਕ 'ਚ। ਇੱਥੇ ਕੋਈ ਕੰਮ ਆਉਣਾ ਤਾਂ ਮੀਂਹ, ਜਦੋਂ ਮੀਂਹ ਪੈਂਦਾ ਤਾਂ ਐਂ ਹੁੰਦਾ ਵੀ ਰਹਿਣ ਦੋ ਅੱਜ, ਉੱਥੇ ਨਿਕਲਣ ਨੂੰ ਰਸਤਾ ਹੀ ਨਹੀਂ ਮਿਲਣਾ ਕਿਸੇ ਪਾਸਿਓਂ।
ਕਿਹੜੇ ਕਿਹੜੇ ਦਫ਼ਤਰ ਇਹਦੇ ਅੰਦਰ?
ਦਫ਼ਤਰ ਇੱਥੇ ਜੀ ਆਪਣੇ ਤਿੰਨ ਚਾਰ ਦਫ਼ਤਰ ਆ ਗਏ ਜੀ ਇੱਥੇ।
ਜ਼ਿਆਦਾਤਰ ਲੋਕਾਂ ਦੇ ਜਿਹੜੇ ਕੰਮ ਹੈ ਇੱਥੇ ਹੀ ਹੁੰਦੇ ਆ?
ਹਾਂਜੀ ਹਾਂਜੀ ਹਾਂ, ਜਿਵੇਂ ਆਪਾਂ ਵੀਡੀਓ ਬਲਾਕ 'ਚ ਜਿੰਨੇ ਵੀ ਕੋਈ ਕੰਮ ਹੁੰਦਾ, ਉਹ ਆਪਣਾ ਡਾਕਘਰ ਆ ਗਿਆ ਇਹਦੇ ਵਿੱਚ। ਇੱਕ ਤਾਂ ਨਵਾਂ ਹੀ ਬਣਾਤਾ, ਪਤਾ ਨਹੀਂ ਕਿਹੜਾ ਘਰ, ਤਹਿਸੀਲਦਾਰ ਵੀ ਐਸਡੀਐਮ ਆ ਗਿਆ, ਤਹਿਸੀਲਦਾਰ ਆ ਗਏ, ਉਹ ਵੀ ਇੱਥੇ ਹੀ ਨੇ। ਪਰ ਨਿਕਾਸ ਤੁਸੀਂ ਦੇਖ ਲਓ, ਇੱਥੇ ਬੁਰਾ ਹਾਲ ਆ ਇੱਥੋਂ ਦਾ।
ਕੀ ਮੰਗ ਕਰ?
ਮੰਗ ਤਾਂ ਇਹੀ ਹੈ ਵੀ ਇਹਨੂੰ ਵਧੀਆ ਬਣਾ ਦਿਓ ਜੀ। ਲੋਕਾਂ ਦਾ ਇੱਥੇ ਦਿਨ ਰਾਤ ਆਉਣਾ ਜਾਣਾ ਰਹਿੰਦਾ ਗਾ, ਪਰ ਨਿਕਾਸ ਨਹੀਂ ਗਾ ਇੱਥੇ ਬਿਲਕੁਲ ਹੀ। ਤੁਸੀਂ ਤੁਹਾਡੇ ਸਾਹਮਣੇ ਦੇਖੋ ਜੀ, ਇੱਥੇ ਮੈਂ ਗੱਡੀ 'ਚ ਬੈਠਾ, ਉੱਤਰਨ ਨੂੰ ਜਗ੍ਹਾ ਨਹੀਂ ਮਿਲਦੀ ਕਿਸੇ ਵੇਲੇ, ਕਿੱਥੋਂ ਉਤਰੀਏ। ਆਏ ਨਹੀਂ ਵੀ ਅੱਜ ਦਾ ਹੀ ਹੈ ਜੀ ਇੱਥੇ, ਇੱਥੇ ਹਰ ਵਕਤ ਹੀ ਇਦਾਂ ਆਏਗਾ। ਤੀਹ ਸਾਲ ਹੋ ਗਏ ਸਾਨੂੰ ਵੇਖੀ ਜਾਂਦਿਆਂ ਨੂੰ, ਆਹੀ ਹਾਲ ਹੀ ਹੈ ਇੱਥੇ। ਹਾਂਜੀ ਹਾਂ, ਬਸ।